ਅੱਜ ਦਾ ਜਿਹੜਾ ਸਮਾਗਮ ਆ ਜੀ, ਜਦੋਂ ਇਹ ਲੈਂਡ ਪੂਲਿੰਗ ਪਾਲਿਸੀ ਨੋਟੀਫਾਈ ਹੋਈ, ਅਸੀਂ ਇਹਨਾਂ ਸਥਾਨਾਂ 'ਤੇ ਹੀ ਇਕੱਠ ਕੀਤਾ ਸੀ। ਇੱਥੇ ਇਕੱਠ ਕਰਕੇ, ਅਰਦਾਸ ਬੇਨਤੀ ਕਰਕੇ ਅਸੀਂ ਰੂਪਰੇਖਾ ਤਿਆਰ ਕੀਤੀ ਸਾਰੇ ਸੰਘਰਸ਼ ਦੀ ਤੇ ਸਤਿਗੁਰਾਂ ਦੇ ਆਸ਼ੀਰਵਾਦ ਦੇ ਨਾਲ ਹੀ ਸਾਰਾ ਸੰਘਰਸ਼ ਚੱਲਿਆ ਜੀ। ਤੇ ਫਿਰ ਜਦੋਂ ਜਿੱਤ ਹੋਈ ਆ, ਫਿਰ ਸ਼ੁਕਰਾਨੇ ਦੇ ਅੱਜ ਅਖੰਡ ਪਾਠ ਦੇ ਭੋਗ ਪਾਏ ਜੀ।
ਠੀਕ ਹੈ, ਕੌਣ ਕੌਣ ਸ਼ਖਸੀਅਤਾਂ ਇੱਥੇ?
ਸ਼ਖਸੀਅਤਾਂ ਆਈਆਂ ਜੀ, ਇੱਕ ਤਾਂ ਐਡਵੋਕੇਟ ਸਾਹਿਬ ਆਏ ਸੀ ਵਿਕਰਮ ਸਿੰਘ ਸਿੱਧੂ ਤੇ ਮਨਪ੍ਰੀਤ ਅਯਾਲੀ ਜੀ ਆਏ ਸੀ ਤੇ ਆਪਣੇ ਜ- ਗੁਰਚਰਨ ਸਿੰਘ ਗਰੇਵਾਲ ਜੀ ਆਏ ਸੀ ਤੇ ਇਦਾਂ ਹੀ ਇਹਨਾਂ ਨੇ ਸਾਰਿਆਂ ਨੇ ਇਹੀ ਕਿਹਾ ਜੀ ਵੀ ਜਿੱਦਾਂ ਸਰਕਾਰਾਂ ਇਦਾਂ ਮਤਲਬ ਦਮਨਕਾਰੀ ਪਾਲਿਸੀਆਂ ਲੈ ਕੇ ਆਉਂਦੀਆਂ, ਵੀ ਉਹਨਾਂ ਨੂੰ ਏਕੇ ਦੇ ਬਲ ਦੇ ਨਾਲ ਹੀ ਆਪਾਂ ਜਿੱਤ ਸਕਦੇ ਹਾਂ।
ਇਹਨਾਂ ਨੇ ਕੀ ਕਿਹਾ ਵਾ?
ਤੇ ਇਹਦੇ 'ਚ ਵੀ ਜਿੰਨਾ ਵੀ ਘਟਨਾਕ੍ਰਮ ਸਾਰਾ ਚੱਲਿਆ ਜੀ, ਉਹਦੇ 'ਚ ਕਿਸੇ ਨੇ ਇਹ ਨਹੀਂ ਦੇਖਿਆ ਵੀ ਮੇਰੇ ਕੋਲ ਜ਼ਮੀਨ ਹੈ ਜਾਂ ਨਹੀਂ ਹੈ, ਜਾਂ ਮੈਂ ਨਹੀਂ ਜਾਣਾ, ਜਾਂ ਮੈਂ ਮਤਲਬ ਇਦਾਂ ਦਾ ਇਦਾਂ ਦਾ ਕਿਸੇ ਇਸ ਜਥੇਬੰਦੀ ਦਾ, ਇਸ ਜਥੇਬੰਦੀ ਦਾ। ਸਾਰਿਆਂ ਨੇ ਜੀ ਇੱਕ ਮਤਲਬ ਏਕਾ ਕਰਕੇ ਇਹ ਸੰਘਰਸ਼ ਨੂੰ ਹੈਂਡਲ ਕੀਤਾ, ਸੰਘਰਸ਼ ਕੀਤਾ, ਉਹਦੇ 'ਚ ਜਿੱਤ ਪ੍ਰਾਪਤ ਕੀਤੀ।
ਇਹ 'ਚ ਅਹਿਮ ਰੋਲ ਕਿਹਦਾ ਰਿਹਾ? ਕੋਈ ਕਹਿੰਦੇ ਕਿ ਕ- ਕੇਸ ਸੀਗਾ, ਕੇਸ ਦੀ ਸੁਣਵਾਈ ਹੋਈ ਸੀ ਕੀ?
ਉਹ ਕੇਸ ਵੀ ਰਿਟਾਂ ਤਿੰਨ ਲੱਗੀਆਂ ਸੀਗੀਆਂ ਜੀ, ਤਿੰਨਾਂ ਰਿਟਾਂ ਦਾ ਵੀ ਯੋਗਦਾਨ ਆ ਉਹਦੇ 'ਚ ਵੀ। ਸਟੇ ਹੋਏ ਆ ਹਾਈ ਮਾਨਯੋਗ ਹਾਈ ਕੋਰਟ ਵੱਲੋਂ, ਮਾਨਯੋਗ ਜੱਜ ਨੇ ਉੱਥੇ ਗਰੇਵਾਲ ਸਾਹਿਬ, ਤੇ ਉਹਨਾਂ ਨੇ ਸਟੇ ਵੀ ਕੀਤੇ ਸੀ ਕਿਉਂਕਿ ਪਾਲਿਸੀ ਦੇ ਵਿੱਚ ਕਮੀਆਂ ਹੀ ਬਹੁਤ ਸੀਗੀਆਂ ਜੀ, ਸਰਕਾਰ ਉਹਨੂੰ ਮਤਲਬ ਪੂਰਾ ਨਹੀਂ ਸੀ ਕਰ ਸਕਦੀ।
ਠੀਕ ਹੈ।
ਹਾਂਜੀ, ਇਸ ਕਰਕੇ ਮਤਲਬ ਸਰਕਾਰ ਨੂੰ ਇਹ ਡ੍ਰੌਪ ਕਰਨੀ ਪਈ।
ਬਤੌਰ ਐਡਵੋਕੇਟ ਕਿਹੜਾ ਤੁਹਾਡੇ ਮਤਲਬ ਕਿ ਜਿਨ੍ਹਾਂ ਨੇ ਤੁਹਾਨੂੰ ਸਪੋਰਟ ਜ਼ਿਆਦਾ ਕੀਤੀ ਹੈ?
ਇਹ ਗੁਰਦੀਪ ਸਿੰਘ ਜੀ ਗਿੱਲ ਨੇ ਫਾਕਲਾ ਤੋਂ, ਉਹਨਾਂ ਦੇ ਬੇਟੇ ਨੇ ਨਾਲ, ਤੇ ਇੱਕ ਬਿਕਰਮ ਸਿੰਘ ਸਿੱਧੂ ਨੇ, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ ਆ। ਇਹਨਾਂ ਨੇ ਤਾਂ ਸਾਰੇ ਰਾਜਪਾਲ ਸਾਹਿਬ ਤੱਕ ਸਾਨੂੰ ਮਿਲਾਇਆ, ਸਾਰਾ ਕੁਝ ਕਰਿਆ, ਯੋਗਦਾਨ ਉਹਨਾਂ ਦਾ ਜੀ।
ਸੁਖਪਾਲ ਸਿੰਘ ਢਿੱਲੋਂ ਮੈਂ ਸੋ ਅਰਦਾਸ ਬੇਨਤੀ ਕੀਤੀ ਤੇ ਗੁਰੂ ਮਹਾਰਾਜ ਦਾ ਕੰਮ ਸ਼ੁਰੂ ਕੀਤਾ ਸੀ, ਉਹਦੇ ਅਖੰਡ ਪਾਠ ਸਾਹਿਬ ਕਰਾਏ ਸੀਗੇ, ਅੱਜ ਭੋਗ ਸੀਗੇ। ਸਾਰੀ ਸੰਗਤ ਚੌਹਾਂ ਪੰਜਾਂ ਪਿੰਡਾਂ ਦੀ ਆਈ ਸੀ ਅੱਜ। ਹੁਣ ਭੋਗ ਪੈ ਗਏ, ਕੁੱਟ ਕੁੱਟ ਲੰਗਰ ਵਰਤਦੇ ਆ।
ਠੀਕ ਹੈ ਜੀ। ਤੇ ਕੀ ਇਹ ਕਿਸ ਤਰੀਕੇ ਨਾਲ ਆਹ ਲੜਾਈ ਜਿੱਤੀ ਹੈ ਔਰ ਕਿਹਦਾ ਕਿਹਦਾ ਅਹਿਮ ਰੋਲ ਰਿਹਾ ਵਾ ਇਸ ਲੜਾਈ ਦੇ ਵਿੱਚ? ਕਿਸਾਨਾਂ ਦਾ ਤਾਂ ਇਕਜੁੱਟਤਾ ਦੇਖਣ ਨੂੰ ਮਿਲੀ ਮਿਲੀ ਹੈ, ਦੂਜੇ ਪਾਸੇ ਕਿਹੜੇ ਕਿਹੜੇ ਲੋਕ ਸੀਗੇ ਜਿਹੜੇ ਇਸ ਅ, ਲੜਾਈ ਦੇ ਵਿੱਚ ਤੁਹਾਡੇ ਨਾਲ ਸ਼ਾਮਿਲ ਸੀਗੇ?
ਆਮ ਆਦਮੀ ਪਾਰਟੀ ਤੋਂ ਬਿਨਾਂ ਸਭ ਸਾਡੇ ਨਾਲ ਤੁਰੇ ਆ, ਪਾਰਟੀ ਤੋਂ ਉੱਪਰ ਉੱਠ ਕੇ, ਬਿਨਾਂ ਪਾਰਟੀ ਤੋਂ ਕੋਈ ਪਾਰਟੀ ਦੀ ਗੱਲਬਾਤ ਨਹੀਂ ਕੀਤੀ ਇਹਨਾਂ ਨੇ, ਮੋਢੇ ਨਾਲ ਮੋਢਾ ਲਾ ਕੇ ਤੁਰੇ ਸਾਡੇ।
ਠੀਕ ਹੈ।
ਹਾਂਜੀ।
ਹੋਰ?
ਸ਼ਹਿਰਾਂ ਚੋਂ ਵੀ ਵਪਾਰੀ ਸਾਰਿਆਂ ਦੀ, ਦੁਕਾਨਦਾਰਾਂ ਦੀ, ਸਾਰਿਆਂ ਦੀ ਸਪੋਰਟ
ਸ਼ਹਿਰਾਂ 'ਚੋਂ ਵਪਾਰੀ ਤੁਰੇ ਆ।
ਠੀਕ ਹੈ।
ਸੀ।
ਫਿਰ ਜੋ ਕਿਸਾਨ ਸਿੱਧੇ ਹੋਏ ਆ, ਅਸੀਂ ਮਰ ਜਾਂਗੇ ਜਾਂ ਮਾਰ ਦਾਂਗੇ, ਫਿਰ ਹੀ ਇਹਨਾਂ ਨੇ ਪਾਲਿਸੀ ਵਾਪਸ ਲਈ ਹੈ ਜੀ।
ਠੀਕ ਹੈ। ਤੇ ਇਹ ਚ ਲੀਗਲ ਫੈਕਟ ਕਿਨੇ ਦਿਖਾਏ ਆ, ਕਿਨੇ ਪ੍ਰੈਜ਼ੈਂਟ ਕੀਤੇ ਨੇ ਔਰ ਕੀ ਲੱਗਦਾ ਵਾ ਕਿ ਅ, ਇਹ ਇਹਨਾਂ ਤੋਂ ਤੱਥਾਂ ਤੋਂ ਵਧਾ- ਬਗੈਰ ਆਪਾਂ ਲੜਾਈ ਜਿੱਤ ਸਕਦੇ ਸੀਗੇ?
ਨਹੀਂ।
ਕਿੱਦਾਂ?
ਨਹੀਂ ਜਿੱਤ ਸਕਦੇ ਜੇ ਨਾ ਖੜੇ ਹੁੰਦੇ ਜ਼ਿਮੀਂਦਾਰ ਕਿਸਾਨ, ਜਿਹਦੀ ਪੈਲੀ ਨਹੀਂ ਵੀ ਆਉਂਦੀ ਉਹ ਵੀ ਖੜਾ ਸਾਡੇ ਨਾਲ।
ਠੀਕ ਹੈ।
ਹਾਂਜੀ।
ਤੇ ਹੋਰ ਕਿਹੜੇ ਕਿਹੜੇ ਲੋਕ ਖੜੇ ਸੀਗੇ, ਕਿਹੜੀ ਕਿਹੜੇ ਸ਼ਖਸੀਅਤਾਂ ਹੈ?
ਸਾਰੇ ਸ਼ਹਿਰ ਹੀ ਤੁਰ ਪਏ ਨਾਲ ਜੀ।